ਪਿਛਲੇ ਦਿਨੀ ਸੰਗਰੂਰ ਦੇ ਨਾਲ ਲੱਗਦੇ ਪਿੰਡ ਘਾਬਤਾ ਨੇੜੇ ਕੁਝ ਨੌਜਵਾਨਾਂ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਦੋ ਨੌਜਵਾਨਾਂ ਨੂੰ ਇੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਗਿਆ ਕਿ ਉਹਨਾਂ ਦੀਆਂ ਦੋਵੇਂ ਲੱਤਾਂ ਬਾਹਾਂ ਤੋੜ ਦਿੱਤੀਆਂ ਗਈਆਂ ਤੇ ਇਸ ਕੁੱਟਮਾਰ ਦੀ ਵੀਡੀਓ ਵੀ ਕਾਫੀ ਵਾਇਰਲ ਹੋਈ। ਪੀੜਤ ਨੌਜਵਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕੁਝ ਕੰਮ ਦੇ ਲਈ ਗਏ ਹੋਏ ਸੀ ਤਾਂ ਉੱਥੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਸਾਨੂੰ ਬੰਨ੍ਹ ਕੇ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਤੇ ਭੱਦੀ ਸ਼ਬਦਾਵਲੀ ਦੀ ਵੀ ਵਰਤੋਂ ਕੀਤੀ। ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਉਸ ਤੋਂ ਪਹਿਲਾਂ ਜੀਪ ਦੇ ਨਾਲ ਲਟਕਾ ਕੇ ਪਿੰਡ ਵਿੱਚ ਘੁਮਾਇਆ ਗਿਆ ਤੇ ਸਾਨੂੰ ਜੁੱਤੀਆਂ ਦੇ ਵਿੱਚ ਪਾਣੀ ਪਿਆਇਆ ਗਿਆ। ਆਓ ਇੱਕ ਵਾਰੀ ਜਾਣ ਲੈਂਦੇ ਹਾਂ ਕੀ ਇਹ ਪੂਰਾ ਮਾਮਲਾ।
ਕੀ ਨਾਮ ਵੀਰੇ ਆਪਣਾ?
ਅਮਨ ਸਿੰਘ ਜੀ।
ਅਮਰ ਸਿੰਘ ਜੀ, ਤੁਹਾਡੀ ਲੜਾਈ ਕਿਹਦੇ ਨਾਲ ਹੋਈ ਸੀ, ਕੀ ਕਾਰਨ ਸੀਗਾ?
ਕਾਰਨ ਤਾਂ ਕੁਛ ਨਹੀਂ ਹੈਗਾ ਜੀ, ਮੈਂ ਕਿਸੇ ਮੁੰਡੇ ਨਾਲ ਬਹਿ ਕੇ ਆਇਆ ਸੀਗਾ ਜੀ। ਉਹ ਮੁੰਡੇ ਉੱਥੇ ਮੈਨੂੰ ਉਤਾਰ ਕੇ ਵਗ ਗਏ, ਕਹਿੰਦੇ ਸਾਨੂੰ ਕੰਮ ਹੈਗਾ।
ਅੱਛਾ।
ਮੈਂ ਬ ਖੜ੍ਹ ਗਿਆ, ਮੈਂ ਚਲੋ ਮੈਨੂੰ ਉਤਾਰ ਜਾਓ। ਮੈਂ ਉੱਤਰ ਗਿਆ ਜੀ ਉੱਥੇ। ਉਹ ਉਹਨਾਂ ਦੇ ਭੁਲੇਖੇ ਨਾਲ ਮੈਨੂੰ ਵਿੱਚ ਆ ਕੇ ਉਹਨਾਂ ਬੰਦਿਆਂ ਨੇ ਇੱਟ ਮਾਰੀ ਪਿੱਛੋਂ ਦੀ।
ਅੱਛਾ ਜੀ। ਇੱਟ ਮਾਰੀ?
ਇੱਟ ਮਾਰੀ ਉਹ ਬੰਦੇ ਨੇ ਪਿੱਛੋਂ ਦੀ ਆ ਕੇ।
ਠੀਕ ਹੈ।
ਉਹਦੇ ਨਾਲ ਇੱਟ ਮਾਰੀ ਹੋਈ ਜੀ। ਮੈਂ ਪੁੱਛਿਆ, ਮੈਂ ਇੱਟ ਕਾਹਤੋਂ ਮਾਰੀ? ਉਹ ਘਰਾਚੋਂ ਦਾ ਸੀਗਾ ਜੀ ਰਣਜੀਤ।
ਹਾਂਜੀ।
ਉਹਨੇ ਲੱ ਇੱਕ ਲੱਡੀ ਦਾ ਸੀਗਾ ਜੀ, ਉਹਦਾ ਨਾਮ
ਹੋਰ ਕੌਣ ਸੀ?
ਜਗਤਾਰ ਸਿੰਘ ਲੱਡੀ।
ਜਗਤਾਰ ਸਿੰਘ ਲੱਡੀ।
ਅੱਛਾ।
ਜਗਤਾਰ ਸਿੰਘ ਲੱਡੀ ਨੇ, ਉਹਨਾਂ ਨੇ ਦੋਨਾਂ ਨੇ ਆ ਕੇ ਕੁੱਟਿਆ।
ਤੁਹਾਡੀ ਪਹਿਲਾਂ ਕੋਈ ਰੰਜਿਸ਼ ਸੀ, ਜਾਣ ਬੁੱਝ ਕੇ ਮਾਰੀ ਜਾਂ?
ਕੋਈ ਜਾਣ ਬੁੱਝ ਕੇ ਉਹਨਾਂ ਦੇ ਭੁਲੇਖੇ ਨਾਲ ਮੇਰੇ ਇੱਟ ਮਾਰੀ ਹੈ ਜੀ ਉਹ ਬੰਦਿਆਂ ਨੇ।
ਅੱਛਾ, ਭੁਲੇਖੇ 'ਚ ਤੁਹਾਡੇ ਵੱਜ ਗਈ।
ਹਾਂ, ਇਹ ਜਿਹੜੀ ਕਾਲਜ 'ਚ ਕਹਿ ਰਹੇ ਨੇ ਅੰਦਰ ਲੜਾਈ ਹੋਈ ਆ, ਕਾਲਜ ਦੇ ਅੰਦਰ ਵੀ ਨਹੀਂ ਲੜਾਈ ਹੋਈ ਉਹਦੇ ਪ
ਨਹੀਂ, ਐਂ ਕਹਿ ਰਹੇ ਨੇ ਕਿ ਅੰਦਰ ਕੋਈ ਕੇਕ ਨੂੰ ਲੈ ਕੇ ਭਾਈ ਗੁਰਦਾਸ ਵਿੱਚ ਕੋਈ ਲੜਾਈ ਹੋਈ ਆ, ਕੋਈ ਉੱਥੇ ਅੰਦਰ ਕੋਈ ਬਹਿਸਬਾਜ਼ੀ ਹੋਈ ਆ ਤੁਹਾਡੀ ਭਾਈ ਗੁਰਦਾਸ 'ਚ?
ਕੋਈ ਕੋ ਉਹ ਬਹਿਸਬਾਜ਼ੀ ਨਹੀਂ ਹੋਈ ਕਾਲਜ ਦੇ ਅੰਦਰ ਤਾਂ ਜੀ।
ਅੱਛਾ ਜੀ।
ਉੱਥੋਂ ਮੈਨੇ ਜਦੋਂ ਇਹਨਾਂ ਨੇ ਇੱਟ ਮਾਰੀ, ਮੈਂ ਪੁੱਛਿਆ, ਮੈਂ ਮੇਰੇ ਇੱਟ ਕਾਹਤੋਂ ਮਾਰੀ ਹੈ? ਕਹਿੰਦੇ ਇਹਨਾਂ ਨਾਲ ਅਸੀਂ ਫਲਾਨਾ ਢਿਮਕਾ, ਐਵੇਂ ਬੋਲੀ ਗਏ ਮੈਨੂੰ। ਮੈਂ ਭੱਜ ਲਿਆ ਜੀ ਉੱਥੋਂ। ਭੱਜਿਆ ਹੋਇਆ ਘੱਟੋ ਘੱਟ ਪੰਜ ਛੇ ਜ਼ਮੀਨਾਂ ਭੱਜਿਆ, ਫੜ ਲਿਆ ਇਹਨਾਂ ਨੇ। ਤਿੰਨ ਚਾਰ ਘੰਟੇ ਕੁੱਟਿਆ, ਲੱਤ ਤੋੜਤੀ, ਅੱਡੀ ਫਰੈਕਚਰ ਆ, ਬਾਂਹ ਤੋੜਤੀ, ਸੂਏ ਮਾਰੇ ਬਾਹਾਂ 'ਤੇ।
ਹੂੰ। ਤੁਹਾਡੇ ਸੂਏ ਕਿਹਨੇ ਮਾਰੇ ਸੀ?
ਉਹ ਜਗਤਾਰ ਸਿੰਘ ਲੱਡੀ ਨੇ।
ਸੂਏ ਮਾਰੇ, ਹੋਰ?
ਇੱਕ ਆਹ ਟਾਂਕੇ ਇੱਟ ਵੀ ਜਗਤਾਰ ਸਿੰਘ ਲੱਡੀ ਨੇ ਮਾਰੀ ਆ ਜੀ।
ਮਾਰੀ।
ਇਹ ਬਾਂਹ 'ਤੇ ਵੀ ਸੂਏ ਉਸੇ ਨੇ ਮਾਰੇ ਨੇ ਜੀ।
ਕੋਈ ਤੁਹਾਨੂੰ ਜਾਤੀ ਸ਼ਬਦ ਵੀ ਕਹੇ ਇਹਨਾਂ ਨੇ?
ਜਾਤੀ ਸਬਜ਼ੀ ਦੀ ਕਹਿੰਦੇ ਚੂੜੇ ਚਮਾਰ, ਕਹਿੰਦੇ ਚੂੜੇ ਚਮਾਰਾਂ ਨੂੰ ਅਸੀਂ ਮਾਰਾਂਗੇ। ਬਸ ਜੀ ਆਹ ਗੱਲ ਸੀ। ਇਹਨਾਂ ਨੇ ਛਾਤੀ 'ਤੇ ਮੈਨੂੰ ਲੰਮੇ ਪਾ ਕੇ ਮੇਰੀ ਬਾਂਹ ਨੂੰ ਲੰਮ ਸਿਰ ਲੰਮੀ ਪਾ ਕੇ ਬਾਂਹ ਉਹਦੇ ਉੱਤੇ ਫਿਰ ਡੰਡੇ ਮਾਰੇ ਗਏ ਨੇ, ਬਾਂਹ ਲੰਮੀ ਪਾ ਕੇ।
ਸਿਰ 'ਤੇ ਟਾਂਕੇ ਨੇ ਜੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤੋਂ ਅਸੀਂ ਤਾਂ ਇਹੀ ਕਰਦੇ ਜੀ, ਸਾਨੂੰ ਤਾਂ ਭੁਲੇਖੇ ਨਾਲ ਉਹਨਾਂ ਨੇ ਕੁੱਟਿਆ, ਸਾਨੂੰ ਇਨਸਾਫ ਚਾਹੀਦਾ ਜੀ।
ਕੋਈ ਨਹੀਂ।
ਕੀ ਨਾਮ ਵੀਰੇ ਆਪਣਾ?
ਮੇਰਾ ਹਰਜੀਤ ਸਿੰਘ ਹੈ ਜੀ ਨਾਮ।
ਕਿਹੜਾ ਪਿੰਡ ਹੈ?
ਚੱਠੇ ਸੇਖਵਾਂ ਜੀ।
ਕਿੱਥੇ ਹੋਈ ਸੀ ਲੜਾਈ ਤੁਹਾਡੀ?
ਸਰ, ਆਪਣਾ ਭਾਈ ਗੁਰਦਾਸ ਦੇ ਜਿਹੜੇ ਆਪਣਾ ਪੁਰਾਣਾ ਸਾਈਡ ਰੋਡ ਹੈਗਾ, ਪੈਟਰੋਲ ਪੰਪ ਵਾਲਾ, ਉੱਥੇ ਇਹਨਾਂ ਮੁੰਡਿਆਂ ਦੀ ਲੜਾਈ ਹੋਈ ਹੋਈ ਸੀ, ਲੜਾਈ ਹੋ ਰਹੀ ਸੀਗੀ।
ਪੈਟਰੋਲ ਪੰਪ ਵਾਲਾ। ਅੱਛਾ।
ਉੱਥੇ ਮਨਜੀਤ ਸਿੰਘ ਲ- ਜਿਹੜਾ ਆਪਣਾ ਘਰਾਚੋਂ ਦਾ ਗਾ, ਕਿਸਾਨ ਯੂਨੀਅਨ ਦਾ ਆਗੂ, ਉਸ ਨੂੰ ਮੈਨੇ ਐਂ ਪੁੱਛ ਲਿਆ ਵੀ ਕੀ ਗੱਲਬਾਤ ਹੋ ਗਈ ਸਰ, ਵੀ ਕਿਉਂ ਲੜ ਰਹੇ ਹੋ ਤੁਸੀਂ?
ਹੂੰ ਹੂੰ ਅੱਛਾ।
ਉਹਨਾਂ ਨੇ ਮੈਨੂੰ ਕੋਈ ਗੱਲ ਨਹੀਂ ਪੁੱਛੀ, ਮੇਰੇ ਰਾੜਾ ਮਾਰਨ ਲੱਗ ਗਏ ਪ- ਟੰਬੇ।
ਤੇ ਤੁਸੀਂ ਲੜਾਈ ਹਟਾਉਣ ਗਏ ਸੀ, ਤੁਹਾਡੇ ਮਾਰਨ ਲੱਗ ਗਏ?
ਹਾਂ ਜੀ।
ਠੀਕ ਹੈ ਜੀ। ਹੁਣ ਸੱਟਾਂ ਕਿੱਥੇ ਕਿੱਥੇ ਨੇ ਤੁਹਾਡੇ?
ਮੇਰੇ ਸੱਟਾਂ ਜੀ ਪੈ ਇੱਕ ਆਪਣੀ ਬਾਂਹ 'ਤੇ ਹੈ ਜੀ ਅਤੇ ਖੱਬੀ ਸੱਜੀ ਲੱਤ 'ਚ ਸੂਆ ਖੋਇਆ ਹੋਇਆ, ਸੱਜੀ ਲੱਤ ਟੁੱਟੀ ਹੋਈ ਹੈ ਜੀ।
ਹੂੰ ਹੂੰ ਸੂਏ ਬਾਰੇ?
ਹਾਂ ਜੀ।
ਕਿੰਨੇ ਫ੍ਰੈਕਚਰ ਆਏ ਨੇ?
ਫ੍ਰੈਕਚਰ ਸਰ ਮੇਰੇ ਹੱਡੀ ਇੱਕ ਅਲੱਗ ਤੋਂ ਅਲੱਗ ਹੋ ਗਈ ਸੀਗੀ, ਪਲੇਟਾਂ ਪਈਆਂ ਨੇ ਸਰ।
ਅਹ ਨਾਲੇ ਕੁਝ ਬੰਦੇ ਐਂ ਕਹਿ ਰਹੇ ਨੇ ਕਿ ਲੜਾਈ ਭਾਈ ਗੁਰਦਾਸ ਦੇ ਕਾਲਜ ਵਿੱਚ ਕੇਕ ਨੂੰ ਲੈ ਕੇ ਹੋਈ ਸੀਗੀ ਤੇ ਲੜਾਈ ਉੱਥੇ ਹੀ ਹੋਈ ਆ, ਬਾਹਰ ਬਾਹਰ ਨਹੀਂ ਹੋਈ। ਅੰਦਰ ਲੜਾਈ ਹੋਈ ਤੁਹਾਡੀ ਕੋਈ?
ਦੇਖੋ ਸਰ, ਇਹ ਤਾਂ ਇੱਕ ਉਹਨਾਂ ਕਿਸਾਨ ਯੂਨੀਅਨ ਵਾਲੇ ਆਪਦੇ ਵੱਲੋਂ ਬਣਾ ਬਣਾ ਕਹਿ ਰਹੀ ਜਾਂਦੇ ਆ ਜਿਹੜਾ ਕੁਛ ਕਹਿਣਾ ਉਹਨਾਂ ਨੇ, ਪਰ ਇਹ ਸ ਜਿਹੜੀ ਵੀ ਲੜਾਈ ਹੋਈ ਆ ਇਹ ਬਾਹਰ ਹੋਈ ਸੀਗੀ।
ਹੂੰ
ਭਾਈ ਗੁਰਦਾਸ 'ਚ ਇਹੋ ਜਿਹਾ ਕੋਈ ਉਹ ਰੌਲਾ ਨਹੀਂ ਸੀਗਾ। ਅਤੇ ਉਸ ਦਿਨ ਮੇਰਾ ਜਨਮ ਦਿਨ ਸੀਗਾ, ਮੈਂ ਤਾਂ ਆਪਣੇ ਤਾਏ ਦੇ ਮੁੰਡੇ ਨੂੰ ਲੈ ਕੇ ਆ ਰਿਹਾ ਸੀਗਾ, ਮੈਂ ਪਤ ਘਰਾਚੋਂ ਤੋਂ ਲੈ ਕੇ ਆ ਰਿਹਾ ਸੀਗਾ।
ਕੇਕ ਨਾਲ? ਅੱਛਾ ਜੀ।
ਅਸੀਂ ਸੰਗਰੂਰ ਬਨਾਸਰ ਬਾਗ 'ਚ ਮੈਂ ਪ੍ਰੋਗਰਾਮ ਬਣਾਇਆ ਸੀ ਆਪਦਾ ਬਰਥਡੇ ਬਣਾਉਣ ਵਾਸਤੇ, ਕੇਕ ਕੱਟਣ ਵਾਸਤੇ।
ਠੀਕ ਹੈ।
ਅਤੇ ਬਸ ਇੰਨੀ ਕੁ ਗੱਲ ਸੀ, ਉਹਨਾਂ ਨੇ ਬਸ ਮੈਨੂੰ ਖਾਮੋ ਖਾ ਇੱਕ ਬਿਨਾਂ ਗੱਲ ਤੋਂ ਹੀ ਕੁੱਟਿਆ ਗਾ।
ਕੋਈ ਜਾਤੀ ਸ਼ਬਦ ਸ਼ਬਦ ਵੀ ਕਹੇ ਤੁਹਾਨੂੰ?
ਜਾਤੀ ਵੀਰੇ ਵੀਰੇ ਹੁਣ ਬਥੇਰਾ ਕੁਛ ਕਿਹਾ ਉਹਨਾਂ ਨੇ, ਚੂੜੇ ਚਮਾਰ ਭੈਣ ਚੋਦ ਦਾਂਗੇ, ਐਂ ਕਰ ਦਾਂਗੇ, ਉਹ ਕਰ ਦਾਂਗੇ ਇਹਨਾਂ ਦੀ, ਇਹਨਾਂ ਨੂੰ ਮਾਰਦਾ।
ਤੁਹਾਡੇ ਤੇ ਪਰਚਾ ਕਾਹਦਾ ਹੋਇਆ? ਤੁਹਾਡੇ ਤੇ ਪਰਚਾ ਤੇ ਪੁਲਿਸ ਨੇ?
ਹਾਂ ਜੀ, ਪਰਚਾ ਹੋਇਆ ਵੀਰੇ, ਕਰਵਾਇਆ ਉਹਨਾਂ ਨੇ ਰਾਤੋਂ ਰਾਤ ਉੱਦਣ ਹੀ, ਪਰ ਸਾਨੂੰ ਗੱਡੀ 'ਚ ਘੁਮਾਉਂਦੇ ਰਹੇ ਪਹਿਲਾਂ ਤਾਂ, ਫਿਰ ਥਾਣੇ 'ਚ ਲੈ ਕੇ ਗਏ, ਥਾਣੇ 'ਚ ਲੈ ਕੇ ਅਸੀਂ ਜਿਹੜੇ ਉੱਥੇ ਮੁਲਾਜ਼ਮ।
ਅੱਛਾ। ਅੱਛਾ, ਤੁਸੀਂ ਤੁਸੀਂ ਐਂ ਕਹਿੰਦੇ ਵੀ ਤੁਹਾਨੂੰ ਕੁੱਟ ਕੱਟ ਕੇ ਪਰਚਾ ਵੀ ਤੁਹਾਡੇ ਤੇ ਕਰਾਤਾ?
ਹਾਂ ਜੀ, ਅਤੇ
ਤਿੰਨ ਘੰਟੇ ਕੁੱਟ ਕੇ ਜੀ ਉੱਥੇ ਇਹਨਾਂ
ਅਤੇ ਉੱਥੇ ਵਧੀਆ ਤਿੰਨ ਤੋਂ ਚਾਰ ਆਹ ਮੁੰਡੇ ਨੂੰ ਬਹੁਤ ਟਾਈਮ ਦੇ ਕੁੱਟਦੇ ਰਹੇ, ਦੋ ਘੰਟੇ ਵਾਂਗੂ, ਅਤੇ ਮੈਂ ਤਾਂ ਬਾਅਦ 'ਚ ਆਇਆ ਸੀਗਾ। ਅਤੇ ਉਸ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈਗੀ, ਕਿਉਂਕਿ ਸਾਨੂੰ ਹਸਪੀਟਲ 'ਚ ਦਾਖਲ ਵੀ ਨਹੀਂ ਹੋਣ ਦੇ ਰਹੇ ਸੀਗੇ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ? ਅੱਛਾ।
ਹਾਂ ਜੀ, ਇਹਨਾਂ ਨੇ ਉੱਥੇ ਕਹਿੰਦੇ ਕਹਿੰਦੇ ਇਹਨਾਂ 'ਤੇ ਪਰਚਾ ਕਰਾਓ, ਉਹਨਾਂ ਤੱਕ ਨਹੀਂ ਤਾਂ ਦਾਖਲ ਨਹੀਂ ਹੋਣ ਦਿੰਦੇ। ਅਤੇ ਮੈਨੂੰ ਉੱਥੇ ਆਹੀ ਹੈ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ, ਭਾਰਤੀ ਅੰਬੇਡਕਰ ਮਿਸ਼ਨ ਭਾਰਤ।
ਇੱਕ ਲੜਾਈ ਹੋਈ ਸੀ, ਕੀ ਕਹਿਣਾ ਚਾਹੋਗੇ ਉਹਨਾਂ ਬਾਰੇ, ਕੀ ਕਾਰਵਾਈ ਹੋਈ ਆ?
ਇਹ ਦੇਖੋ, ਜਿਹੜੀ ਛੇ ਜੂਨ ਨੂੰ ਜਿਹੜੀ ਲੜਾਈ ਹੋਈ ਸੀਗੀ, ਜਿਸ ਦੇ ਵਿੱਚ ਸਾਡੇ ਇੱਕ ਐਸੀ ਸਮਾਜ ਦੇ ਦੋ ਬੱਚੇ ਹੈ, ਹਰਜੀਤ ਸਿੰਘ ਜੋ ਕਿ ਚੱਠੇ ਪਿੰਡ ਤੋਂ ਹੈ, ਉਹਨਾਂ ਦੇ ਨਾਲ ਹੀ ਇੱਕ ਅਮਨ ਸਿੰਘ ਜਿਹੜਾ ਲੜਕਾ ਉਹ ਵਾਲੀਆਂ ਪਿੰਡ ਤੋਂ ਹੈ। ਉਹਨਾਂ ਦੀ ਕੁਝ ਕਿਸਾਨ ਜਥੇਬੰਦੀ ਦੇ ਜਿਹੜੇ ਆਗੂਆਂ ਨੇ ਬੜੀ ਬੇਰਹਿਮੀ ਦੇ ਨਾਲ ਬੜੀ ਬੁਰੀ ਤਰ੍ਹਾਂ ਉਹਨਾਂ ਦੀ ਮਾਰਕੁੱਟ ਕੀਤੀ ਸੀ, ਜਿਸ ਸਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਨਾਲ ਤਾਲਮੇਲ ਕੀਤਾ। ਮੇਰੇ ਸਾਥੀ ਨੇ ਸ਼ਕਤੀ ਜੀ, ਆ ਸਾਡੇ ਵਿੱਕੀ ਪਰੋਚਾ ਜੀ ਬੈਠੇ ਨੇ, ਹੋਰ ਸਾਰੇ ਅਸੀਂ ਟੀਮ ਨੇ ਪੂਰੇ ਮਿਲ ਕੇ, ਮੁੰਨਾ ਜੀ, ਹਵਾ ਸਿੰਘ ਜੀ ਨੇ, ਅਸੀਂ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹ ਮਸਲਾ ਉਹਨਾਂ ਦੇ ਧਿਆਨ 'ਚ ਲਿਆਂਦਾ। ਪਰ ਪ੍ਰਸ਼ਾਸਨ ਵੱਲੋਂ ਦੱਸਿਆ ਕਿ ਪਹਿਲਾਂ ਕਿਸੇ ਵਿਅਕਤੀ ਦੀ, ਕਿਸਾਨ ਦਾ ਕੋਈ ਪਰਿਵਾਰ ਦਾ ਮੈਂਬਰ ਸੀਗਾ, ਉਹਨਾਂ ਦੀ ਕੁਝ ਵਿਅਕਤੀਆਂ ਵੱਲੋਂ ਮਾਰਕੁੱਟ ਕੀਤੀ ਹੈ, ਤਾਂ ਉਸ ਦੇ ਆਧਾਰ 'ਤੇ ਹੀ ਪਰਿਵਾਰ ਵੱਲੋਂ ਜਿਹੜਾ ਇਹਨਾਂ 'ਤੇ ਜਿਹੜਾ ਹਮਲਾ ਕੀਤਾ ਗਿਆ। ਪਰ ਅਸੀਂ ਇੱਕ ਗੱਲ ਜ਼ਰੂਰ ਧਿਆਨ 'ਚ ਲਿਆਂਦੀ। ਦੇਖੋ, ਪਹਿਲੀ ਗੱਲ ਜਿਹੜੇ ਸਾਡੇ ਇਹ ਬੱਚੇ ਹਰਜੀਤ ਸਿੰਘ, ਅਮਨ ਸਿੰਘ ਨੇ ਜੋ ਦੱਸਣ ਮੁਤਾਬਕ ਹੈ, ਇਹ ਉਹ ਮਾਰਕੀਟ ਸ਼ਾਮਲ ਨਹੀਂ ਹੈਗੇ ਸੀਗੇ, ਇਹਨਾਂ ਦੇ ਪਹਿਚਾਣ ਵਾਲੇ ਸੀ।
ਉਹ ਕਹਿੰਦੇ ਨੇ ਵੀ ਭੁਲੇਖਾ ਪੈ ਗਿਆ ਇਹਨਾਂ ਨੂੰ।
ਭੁਲੇਖਾ ਪੈ ਗਿਆ ਜੀ, ਪਰ ਭੁਲੇਖੇ ਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਬੱਚੇ ਦੇ ਜਾ ਕੇ ਬੇਰਹਿਮੀ ਨਾਲ ਮਾਰਕੁੱਟ ਕਰਨ ਲੱਗ ਜਾਓ। ਜਾਨਲੇਵਾ ਉਹਨਾਂ 'ਤੇ ਹਮਲਾ ਕੀਤਾ ਗਿਆ ਜੀ।
ਸਰ, ਇਹ ਲੜਾਈ
ਮਤਲਬ ਉਹਨਾਂ ਨੇ ਕਿਸਾਨਾਂ ਵੱਲੋਂ ਜਿਹੜੇ ਸਾਰੇ ਕਿਸਾਨਾਂ ਦੀ ਗੱਲ ਨਹੀਂ, ਜਿਹੜੇ ਉਹ 'ਚ ਸ਼ਾਮਲ ਨੇ, ਉਹਨਾਂ ਵੱਲੋਂ ਮਾਰਨ ਦੀ ਨੀਅਤ ਦੇ ਨਾਲ ਇਹਨਾਂ 'ਤੇ ਹਮਲਾ ਕੀਤਾ। ਤੁਸੀਂ ਵੀਡੀਓ ਦੇਖੋ ਕਿੰਨੀ ਬੇਰਹਿਮੀ ਨਾਲ ਉਹਨਾਂ ਦੀ ਮਾਰ ਕੁੱਟ ਕਰ ਰਹੇ ਨੇ ਜੀ।
ਇਹ ਲੜਾਈ ਕਿੱਥੇ ਹੋਈ ਸੀ? ਇਹ
ਇਹ ਲੜਾਈ ਹੋਈ ਹੈ ਜੀ ਕਲੌਦੀ ਕੋਲੇ, ਕਲੌਦੀ ਕੋਲੇ ਹਾਂ ਪੁਲ 'ਤੇ।
ਕਲੋਦੀ ਕੋਲੇ। ਸਰ, ਤੁਹਾਡੇ ਇੱਕ ਬਿਆਨ 'ਚ ਤੁਸੀਂ ਕਿਹਾ ਸੀ ਕਿ ਭਾਈ ਗੁਰਦਾਸ ਦੀ ਲੜਾਈ ਹੋਈ ਹੈ।
ਨਹੀਂ, ਭਾਈ ਗੁਰਦਾਸ ਦੇ ਬੱਚਾ ਪੜ੍ਹਦਾ ਹੈ, ਭਾਈ ਗੁਰਦਾਸ 'ਚ ਲੜਾਈ ਨਹੀਂ ਹੋਈ। ਭਾਈ ਗੁਰਦਾਸ 'ਚ ਬੱਚਾ ਪੜ੍ਹਦਾ, ਸਾਡਾ ਜਿਹੜਾ ਹਰਜੀਤ ਸਿੰਘ ਹੈਗਾ, ਇਹ ਲਾ ਕਰ ਰਿਹਾ ਹੈਗਾ ਭਾਈ ਗੁਰਦਾਸ ਦੇ ਵਿੱਚ, ਇਹ ਬੱਚਾ ਪੜ੍ਹ ਰਿਹਾ ਸੀ, ਉਹ ਤਾਂ ਆ ਰਹੇ ਸੀ ਮੋਟਰਸਾਈਕਲ ਦੇ ਉੱਪਰੋਂ। ਲੜਾਈ ਉੱਥੇ ਨਹੀਂ ਹੋਈ, ਲੜਾਈ ਹੋਈ ਹੈ ਕਲੌਦੀ ਦੇ ਵਿੱਚ। ਅਤੇ ਦੂਸਰੀ ਗੱਲ, ਜਿਹੜਾ ਸਾਨੂੰ ਅਸੀਂ ਪ੍ਰਸ਼ਾਸਨ ਤੋਂ ਡਿਮਾਂਡ ਰੱਖੀ ਸੀਗੀ ਕਿ ਇੱਕ ਤਾਂ S C S T act ਤਹਿਤ, ਕਿਉਂਕਿ ਦੋਨੇ ਬੱਚੇ ਇਹ ਐਸਸੀ ਨੇ, ਹਰਜੀਤ ਸਿੰਘ ਵੀ, ਅਮਨ ਸਿੰਘ ਵੀ, ਇੱਕ ਐਸਸੀ ਐਕਟ ਦਾ ਮੁਕੱਦਮਾ ਦਰਜ ਕੀਤਾ ਜਾਵੇ, ਡਾਕਟਰ ਦੀ ਓਪੀਨੀਅਨ ਮੁਤਾਬਕ ਤਿੰਨ ਸੌ ਪੱਚੀ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾਵੇ। ਅਸੀਂ ਹੁਣ ਡਿਪਟੀ ਸਾਹਿਬ ਨੂੰ ਮਿਲੇ ਹਾਂ, ਸਾਨੂੰ ਉਹਨਾਂ ਨੇ ਜਿਹੜੀ ਇੱਕ ਡੀ ਡੀ ਆਰ ਦੀ ਕਾਪੀ ਦਿਖਾਈ ਹੈ, ਕਿਉਂਕਿ ਐਫ ਆਈ ਆਰ ਕ੍ਰੋਸ ਹੋਣੀ ਹੈਗੀ, ਐਸਸੀ ਐਕਟ ਤੇ ਤਿੰਨ ਸੌ ਪੱਚੀ ਦਾ ਜਿਹੜਾ ਪਰਚਾ ਦਰਜ ਕੀਤਾ ਗਿਆ ਨਾਲ ਤੇਈ ਚੌਵੀ ਦਾ। ਪਰ ਅਸੀਂ ਡਿਮਾਂਡ ਰੱਖੀ ਹੈ ਕਿਉਂਕਿ ਜਦੋਂ ਦੂਜੀ ਪਾਰਟੀ ਵੱਲੋਂ ਇੱਕ ਛੋਟਾ ਜਿਹਾ ਕਸੂਆ ਲੱਗਿਆ, ਬੇਸ਼ੱਕ ਤਿੰਨ ਸੌ ਸੱਤ ਲੱਗ ਸਕਦੀ ਹੈ, ਤਾਂ ਜਿਹੜੇ ਸਾਡੇ ਬੱਚੇ ਬੇਰਹਿਮੀ ਨਾਲ ਕੁੱਟੇ ਨੇ, ਇੰਨੇ ਤਸ਼ੱਦਦ ਕੀਤਾ ਗਿਆ ਉਹਨਾਂ ਤੇ, ਤਾਂ ਇਹਨਾਂ ਤੇ ਤਿੰਨ ਸੌ ਸੱਤ ਕਿਉਂ ਨਹੀਂ ਬਣਦੀ ਉਹਨਾਂ ਦੇ ਉੱਪਰ? ਅਸੀਂ ਡਿਮਾਂਡ ਰੱਖੀ ਹੈ, ਸਾਨੂੰ ਭਰੋਸਾ ਦਿਵਾਇਆ ਡਿਪਟੀ ਸਾਹਿਬ ਨੇ ਕਿ ਸੋਮਵਾਰ ਤੱਕ ਉਹਨਾਂ ਦੇ ਖਿਲਾਫ ਜਿਹੜਾ ਤਿੰਨ ਸੌ ਸੱਤ ਦਾ ਵਾਧਾ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਜਾਣੀ ਕਿ ਲੜਾਈ ਸਰ ਬਾਹਰ ਹੋਈ ਹੈ?
ਹਾਂਜੀ, ਹਾਂ, ਲੜਾਈ ਕਲੋਦੀ ਹੋਈ ਹੈ ਜੀ।
ਲੜਾਈ ਬਾਹਰ ਹੋਈ ਹੈ ਕਲੋਦੀ ਕੋਲੇ। ਠੀਕ ਹੈ।
ਜੇਕਰ ਤਿੰਨ ਸੌ ਸੱਤ ਦਾ ਪਰਚੇ ਦਾ ਵਾਧਾ ਕਰਕੇ ਸੋਮਵਾਰ ਤੱਕ ਬੰਦਿਆਂ ਨੂੰ ਅਰੈਸਟ ਨਹੀਂ ਕਰਦੇ ਜਿਹੜੇ ਦੋਸ਼ੀ ਹੈਗੇ ਨੇ, ਤਾਂ ਜਿਹੜੇ ਸਾਡੇ ਅਸੀਂ ਸਾਰੇ ਸਾਡੇ ਜਥੇਬੰਦੀਆਂ ਮਿਲ ਕੇ, ਸਾਡੇ ਐਸਸੀ ਸਮਾਜ ਮਿਲ ਕੇ ਅਸੀਂ ਕੋਈ ਵੱਡਾ ਸੰਘਰਸ਼ ਉਲੀਕਾਂਗੇ। ਪਰ ਸਾਨੂੰ ਉਮੀਦ ਹੈ ਪ੍ਰਸ਼ਾਸਨ 'ਤੇ, ਕਿਉਂਕਿ ਪ੍ਰਸ਼ਾਸਨ ਪ੍ਰੋਪਰ ਵਧੀਆ ਢੰਗ ਨਾਲ ਕਾਰਵਾਈ ਕਰ ਰਿਹਾ ਹੈਗਾ, ਕਿ ਸਾਨੂੰ ਧਰਨੇ ਪ੍ਰਦਰਸ਼ਨ ਦੀ ਲੋੜ ਨਹੀਂ ਪੈਣੀ। ਪਰ ਜੇ ਪਈ ਤਾਂ ਅਸੀਂ ਵੱਡੇ ਪੱਧਰ 'ਤੇ ਸੰਘਰਸ਼ ਜ਼ਰੂਰ ਉਲੀਕਾਂਗੇ, ਇਹਨਾਂ ਨੂੰ ਇਨਸਾਫ ਬੱਚਿਆਂ ਨੂੰ ਜ਼ਰੂਰ ਦਿਵਾਵਾਂਗੇ।
ਜੀ ਆਪਣਾ ਕਿਹੜਾ ਪਿੰਡ ਹੈ ਜੀ?
ਸਤਿਗੁਰ ਸਿੰਘ। ਚੱਠੇ ਸੇਖਵਾਂ ਜੀ।
ਅਹ ਕੀ ਗੱਲਬਾਤ ਹੋਈ ਤੁਹਾਡੇ ਬੇਟੇ ਨਾਲ ਜੋ ਪਿਛਲੇ ਦਿਨੀ ਕੋਈ ਕੁੱਟਮਾਰ ਹੋਈ ਹੈ ਜੀ?
ਸਾਡੇ ਬੇਟੇ ਨਾਲ ਗੱਲਬਾਤ ਇਹੀ ਹੋਈ ਆ ਜੀ, ਸਾਡੇ ਬੇਟੇ ਦਾ ਜਨਮ ਦਿਨ ਸੀਗਾ ਜੀ, ਜੋ ਕਿ ਇਹ ਜਨਮ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਰੱਖਿਆ ਜੀ ਇੱਥੇ ਆਪਣੇ ਐ ਜੀ ਆਪਣਾ ਕੀ ਹੈ ਬਨਾਸਰਬਾਗ ਜੀ।
ਨਮਸਕਾਰ।
ਹਾਂ, ਇਹਦਾ ਜੀ ਮੇਰੇ ਮਾਸੀ ਦੇ ਪੋਤੇ ਨੂੰ, ਜੋ ਕਿ ਮੇਰਾ ਭਤੀਜਾ ਲੱਗਦਾ ਹੈਗਾ, ਇਹਦਾ ਭਰਾ ਲੱਗਦਾ ਹੈਗਾ, ਤੇ ਉਹਨੂੰ ਘਰਾਚੋਂ ਤੋਂ ਲੈ ਕੇ ਆ ਰਿਹਾ ਸੀਗਾ।
ਹੂੰ, ਠੀਕ ਹੈ ਜੀ।
ਰਸਤੇ 'ਚ ਜੋ ਇਹਨਾਂ ਦੀ ਲੜਾਈ ਵੜਾਈ ਹੋ ਰਹੀ ਸੀਗੀ, ਕੁੱਟ ਰਹੇ ਸੀ ਅਮਨ ਨੂੰ, ਇਹਨੇ ਨਾਰਮਲੀ ਪੁੱਛ ਲਿਆ, ਜਿਵੇਂ ਆਪਾਂ ਇਨਸਾਨੀਅਤ ਤੌਰ 'ਤੇ ਪੁੱਛ ਲੈਂਦੇ ਹਾਂ ਜੀ, ਕੀ ਗੱਲਬਾਤ ਹੈ ਜੀ, ਇਹ ਵਿੱਚੇ ਇਹਨੂੰ ਢਾਲਿਆ ਜੀ।
ਵੀ ਕੀ ਹੋ ਗਿਆ?
ਬਸ ਆਹ ਗੱਲਬਾਤ ਹੋਈ ਹੈ।
ਇਹ ਕਿਹੜੇ ਰਸਤੇ ਤੋਂ ਆ ਰਿਹਾ ਸੀ ਜੀ?
ਇਹ ਜਿਹੜਾ ਆਪਣਾ ਘਰਾਚੋਂ ਤੋਂ ਇਸ ਨੂੰ ਭਾਈ ਗੁਰਦਾਸ ਨੂੰ ਆਉਂਦਾ ਜੀ।
ਉਹ ਨਾਲੇ ਉੱਪਰ ਦੀ ਰਸਤਾ ਆਉਂਦਾ ਜੀ।
ਹਾਂ ਜੀ ਹਾਂ।
ਕਿੱਥੇ ਜੇ ਮੁੱਠਭੇੜ ਹੋਈ ਇਹਨਾਂ ਦੀ ਆਪਸ ਵਿੱਚ ਜੋ?
ਇਹ ਜਿਹੜਾ ਆਪਣਾ ਜਿਹੜਾ ਅ, ਨਾਲਾ ਹੈਗਾ ਜੀ, ਉਹਦੇ ਲਵੇ ਜੀ ਕਹਿੰਦੇ ਨੇ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ ਸਰ ਪ੍ਰਸ਼ਾਸਨ ਤੋਂ?
ਇਹਦਾ ਜੀ ਸਰੇਆਮ ਇਹਨਾਂ ਦੀ ਪ੍ਰਸ਼ਾ- ਅਮ ਕਿਸਾਨ ਯੂਨੀਅਨ ਦੀ ਅੱਜ ਗੁੰਡਾਗਰਦੀ ਕਰ ਰਹੇ ਨੇ ਜੀ, ਕਿਸਾਨ ਯੂਨੀਅਨ ਦੇ ਨਾਂ 'ਤੇ ਹੈਂ। ਇਹਦਾ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਇਹਨਾਂ ਦੀ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ।
ਕੋਈ ਗ੍ਰਿਫਤਾਰੀ ਹੋਈ ਹੈ ਇਸ ਸੰਬੰਧ 'ਚ ਹੁਣ?
ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਹੋਈ ਜੀ।
ਅੱਛਾ।
ਹੂੰ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਇੱਕ ਦਰਸ਼ਨ ਕਾਂਗੜ ਜੀ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ ਕਿ ਅੰਦਰ ਲੜਾਈ ਹੋਈ ਆ ਕੰਟੀਨ ਦੇ।
ਨਾ, ਅੰਦਰ ਕੋਈ ਲੜਾਈ ਨਹੀਂ।
ਅੰਦਰ ਨਹੀਂ ਹੋਈ, ਬਾਹਰ ਹੋਈ ਹੈ। ਠੀਕ ਹੈ ਸਰ। ਕੀ ਨਾਮ ਹੈ ਸਰ ਆਪਣਾ ਜੀ?
ਮੈਂ ਡਾਕਟਰ ਹਰਬੰਸ।
ਡਾਕਟਰ ਸਾਹਿਬ, ਇੱਕ ਲੜਾਈ ਹੋਈ ਸੀਗੀ ਤੇ ਪੇਸ਼ੈਂਟ ਦਾਖਲ ਨੇ ਅਮਨ ਤੇ ਹਰਜੀਤ, ਕੀ ਸਥਿਤੀ ਉਹਨਾਂ ਦੀ ਹੁਣ?
ਆਹ ਦੋ ਮੁੰਡੇ ਕੋਲ ਦਾਖਲ ਹੈ, ਅਮਨ ਤੇ ਹਰਜੀਤ। ਅਮਨ ਦੇ ਬਾਂਹ ਦਾ ਫ੍ਰੈਕਚਰ ਹੈ ਹੱਡੀ ਦਾ ਤੇ ਹਰਜੀਤ ਦੇ ਗਿੱਟੇ ਕੋਲ ਫ੍ਰੈਕਚਰ ਹੈ।
ਕੀ ਲੱਗਦਾ ਗਾ ਵੀ ਆਪਰੇਸ਼ਨ ਹੋਣਾ ਜਾਂ ਕੁਛ ਇਸ ਤਰ੍ਹਾਂ ਦਾ?
ਨਹੀਂ, ਹਰਜੀਤ ਦਾ ਆਪਰੇਸ਼ਨ ਹੋ ਗਿਆ, ਅਮਨ ਦਾ ਅੱਜ ਹੋ ਜਾਏਗਾ।
ਅ, ਹੁਣ ਹ- ਅ, ਜੇਕਰ ਗੱਲ ਕਰੀਏ ਹਾਲਾਤ ਕਿਹੋ ਜਿਹੇ ਨੇ ਉਹਨਾਂ ਦੇ?
ਬਿਲਕੁਲ ਠੀਕ ਨੇ, ਠੀਕ ਨੇ ਬਿਲਕੁਲ, ਬਸ ਆਪਰੇਸ਼ਨ ਤੋਂ ਬਾਅਦ ਠੀਕ ਹੋ ਜਾਣਗੇ ਬਿਲਕੁਲ।
ਠੀਕ ਹੈ। ਕੀ ਨਾਮ ਹੈ ਜੀ ਆਪਣਾ?
ਮੇਰਾ ਗੁਰਸੇਵਕ ਸਿੰਘ ਜੀ।
ਅ, ਜਿਹੜਾ ਮੁੰਡੇ ਸੱਟਾਂ ਲੱਗੀਆਂ, ਤੁਹਾਡਾ ਕੀ ਲੱਗਦਾ ਹੈ?
ਮੇਰਾ ਭਰਾ ਲੱਗਦਾ ਜੀ।
ਕੀ ਨਾਮ ਉਹਦਾ?
ਮੇਰਾ ਅ- ਅਮਨ ਸਿੰਘ ਜੀ।
ਕਿੱਥੋਂ ਦੇ ਨੇ?
ਇਹ ਅਸੀਂ ਵਾਲੀਆਂ ਤੋਂ ਜੀ।
ਅ, ਕੀ ਲੜਾਈ ਹੋਈ ਸੀ ਪਹਿਲਾਂ, ਰੰਜਿਸ਼ ਦੀ ਕੋਈ ਜਾਂ ਕੋਈ ਕੁੱਟਮਾਰੀ ਦੀ?
ਕੋਈ ਜੱਦ ਬੈਚ ਨਹੀਂ ਸੀ, ਇਹ ਤਾਂ ਜੀ ਘਰੋਂ ਗਿਆ ਦੋ ਮੁੰਡਿਆਂ ਨਾਲ ਬਹਿ ਕੇ, ਜਾਣ ਪਛਾਣ ਦੇ ਸੀਗੇ ਜੀ, ਉਹਨਾਂ ਨਾਲ ਗਿਆ, ਉਹ ਇਹਨੂੰ ਉਤਾਰ ਕੇ ਵਗ ਗਏ।
ਖੇਲਣਾ ਅੱਛਾ।
ਉਤਾਰ ਕੇ ਵਗ ਗਏ ਇਹਨੂੰ, ਇਹ ਉੱਥੇ ਖੜ੍ਹਾ ਰਿਹਾ। ਉਹਨਾਂ ਨੂੰ ਐਂ ਹੋ ਗਿਆ ਇਹ ਵੀ ਲੜਾਈ ਦੇ ਵਿੱਚ ਨੇ ਜੀ। ਠੀਕ ਹੈ ਜੀ, ਇਹਨੂੰ ਕੁੱਟਣ ਲੱਗ ਗਏ, ਮਾਰਨ ਲੱਗ ਗਏ, ਇਹ ਭੱਜ ਲਿਆ। ਉੱਥੇ ਇਹਦੇ ਟੰਬੇ ਟੁੰਬੇ ਮਾਰਨ ਲੱਗ ਗਏ, ਇੱਟ ਉੱਟ ਮਾਰੀ, ਇਹ ਉੱਥੇ ਹੀ ਪਿਆ ਰਿਹਾ ਜੀ। ਰਾਤ ਨੂੰ ਦੋ ਤਿੰਨ ਵਜੇ ਤੱਕ ਤਾਂ ਇਹ ਗੱਡੀ ਦੇ ਵਿੱਚ ਹੀ ਘੁਮਾਈ ਗਏ ਨੇ ਜੀ ਇਹਨਾਂ ਨੂੰ। ਇਹਨਾਂ ਨੂੰ ਕਹਿੰਦੇ ਤੁਹਾਨੂੰ ਮਾਰਾਂਗੇ, ਐਂ ਕਰਾਂਗੇ, ਵਾਹ ਕਰਾਂਗੇ।
ਹੁਣ ਕੀ ਮੰਗ ਕਰਦੇ ਸਰਕਾਰ?
ਅਸੀਂ ਤਾਂ ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਜੀ।
ਨਾਲੇ ਕੁਝ ਲੋਕ ਕਹੀ ਨੇ ਕਿ ਭਾਈ ਗੁਰਦਾਸ ਵਿੱਚ ਲੜਾਈ ਹੋਈ ਹੈ।
ਕੁਛ ਨਹੀਂ ਹੋਇਆ ਜੀ, ਸਾਨੂੰ ਤਾਂ ਜਿੱਦ ਬੈਸ ਦਾ ਵੀ ਨਹੀਂ ਪਤਾ ਜੀ, ਇਹ ਤਾਂ ਇੱਕ ਆਪ ਨੂੰ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਜੀ।
ਠੀਕ।
ਸੰਗਰੂਰ ਤੋਂ ਹਰਜਿੰਦਰ ਦੁੱਗਾ ਤੇ ਹਰਪਾਲ ਕਾਪਤਾ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।